ਕੀ ਹਾਲ ਚਾਲ ਦੋਸਤੋ? ਤੇ ਪੈਲੀਆਂ ਵਾਹੁਣ ਵਾਸਤੇ ਤੇਲ ਲੈਣ ਚੱਲੇ ਆ, ਤੇ ਇੱਕੋ ਵਾਰੀ ਤੇਲ ਲੈ ਆਈਏ ਜਿੰਨਾ ਕੁ ਚਾਹੀਦਾ। ਪੈਲੀਆਂ ਬਣਾਈਆਂ ਫਿਰ ਝੋਨੇ ਵਾਸਤੇ। ਲਓ, ਤੇਲ ਪੈ ਗਿਆ ਦੋ ਹਜ਼ਾਰ ਦਾ ਬਾਈ ਲੀਟਰ ਤੇ ਸੱਤਰ ਪੁਆਇੰਟ ਪਿਆ। ਇੱਧਰ ਚਾਰ ਸੌ ਦਾ ਚਾਰ ਲੀਟਰ ਦਸ ਪੁਆਇੰਟ ਪੈਟਰੋਲ ਪੈ ਗਿਆ। ਇੱਥੋਂ ਤੇਲ ਥੋੜ੍ਹਾ ਪਵਾਇਆ ਕਿਉਂਕਿ ਇਹਦੀ ਡੈਂਸਿਟੀ ਅੱਠ ਸੌ ਪੰਜੀ ਆ, ਘੱਟੋ ਘੱਟ ਇਹਦੀ ਡੈਂਸਿਟੀ ਅੱਠ ਸੌ ਪੈਂਤੀ ਚਾਹੀਦੀ ਆ, ਇਸੇ ਕਰਕੇ ਦੋ ਹਜ਼ਾਰ ਦਾ ਪਵਾਇਆ। ਬਾਕੀ ਚਾਰ ਹਜ਼ਾਰ ਦਾ ਤੇਲ ਦੂਜੇ ਪੈਟਰੋਲ ਪੰਪ ਤੋਂ ਪਵਾਵਾਂਗੇ। ਚਲ ਗਿਆ ਗੁਰਦੁਆਰਾ ਸਾਹਿਬ, ਬਹੁਤ ਟਾਈਮ ਲੱਗ ਗਿਆ। ਤੇ ਹੁਣ ਪਾਈਏ ਤੇਲ ਤੇ ਇਹਨੂੰ ਚੋਬਰ ਨੂੰ ਖੜੀਏ, ਹੁਣ ਪੈਲੀ ਵੱਲ ਨੂੰ ਵਾਹੀਏ ਥਾਂ। ਤੇ ਤੇਲ ਪਹਿਲਾਂ ਇੱਕ ਵਾਰੀ ਪਾ ਲਈਏ ਸਾਰਾ, ਕਿਉਂਕਿ ਥਾਂ ਵਾਹੁਣਾ ਸਾਰਾ ਤੇ ਫਿਰ ਵਿੱਚ ਰਹੂਗਾ ਤੇਲ। ਲਓ ਜੀ, ਫਿਰ ਤੇਲ ਪੈ ਗਿਆ ਤੇ ਚੱਲੀਏ ਹੁਣ। ਪਾਣੀ ਮੈਂ ਥੋੜ੍ਹਾ ਲੈ ਲਿਆ ਠੰਡਾ, ਵੇਖੋ ਜੇ ਮੇਰੇ ਤਾਂ ਖਿਆਲ ਨਾਲ ਖੂਹ ਤੇ ਜਾਂਦੇ ਤੱਕ ਹੀ ਤੱਤਾ ਹੋ ਜਾਣਾ। ਫਿਰ ਵੀ ਚਲੋ ਪਾਣੀ ਭਾਵੇਂ ਤੱਤਾ ਹੋਵੇ, ਮਸਾਂ ਕੋਲ ਚੱਲ ਜਾਂਦਾ। ਹੱਲਾਂ ਪਾ ਲੀਆਂ ਤੇ ਚੱਲੀਏ ਹੁਣ। ਦੇਖੋ ਵੀ ਸਾਡੇ ਨਾਲ ਦਾ ਹੀ ਟਰੈਕਟਰ ਆ, ਵੱਡੀ ਆ ਪੈਂਤੀ ਆ। ਆ ਚੋਬਰ ਨੂੰ ਲੈਣ ਆਏ, ਇਹ ਇਹਨਾਂ ਦਾ ਕੰਮ ਹੀ ਨਹੀਂ ਮੁੱਕਲਦਾ। ਇੱਕ ਆ ਸਵੇਰ ਤੱਕ ਕਦੀ ਉੱਧਰ ਭੱਜਾ ਫਿਰਦਾ, ਕਦੀ ਉੱਧਰ। ਆ ਗਏ ਖੂਹ ਤੇ, ਅੰਬ ਥੱਲੇ ਖਲੋ ਕੇ ਤੇ ਅੰਬ ਖਾਣਾ ਤੇ ਵੇਖ ਲਓ, ਖਾ ਲਓ। ਆ ਫਿਰ ਡੇਢ ਕੁ ਕਿੱਲਾ ਥਾਂ ਵਾਹ ਕੇ ਫਿਰ ਚੱਲੀਏ, ਬਸ ਇੰਨਾ ਕੀ ਕੰਮ ਆ। ਕੰਮ ਤੇ ਨਹੀਂ ਇੰਨਾ ਜ਼ਿਆਦਾ, ਕੰਮ ਥੋੜ੍ਹਾ ਹੀ ਆ ਪਰ ਨਾ। ਉਹੀ ਫਿਰ ਪੈਲੀ ਵਗ ਗਈ ਆ, ਗਿੱਲਾ ਜ਼ਿਆਦਾ ਸੀ, ਇਸੇ ਕਰਕੇ ਕਾਰ ਲੱਗੀ ਆ। ਇੱਕ ਉਹ ਨਾਲ ਦੇ ਚੋਬਰਾਂ ਨੇ ਥੋੜ੍ਹਾ ਪਾਣੀ ਪਾਤਾ ਵਿੱਚ। ਤੇ ਹੁਣ ਬਸ ਆਪਾਂ ਇਰਾਦਾ ਨਹਾ ਹੀ ਲਈਏ, ਬੱਤੀ ਆਉਂਦੀ ਆ। ਇੱਕ ਆ ਆ ਇਹਨੂੰ ਵੀ ਮੈਂ ਨਹਾ ਹੀ ਲਾ, ਤੇ ਸੰਗਰਾਂਦ ਲੱਗ ਗਈ ਆ। ਕੱਲ੍ਹ ਵਾਲੀ ਪੈਲੀ ਨੂੰ ਮੈਂ ਦੋਰ ਲਾਈਏ ਫਿਰ, ਤੇ ਸੁੱਕ ਗਿਆ ਥਾਂ। ਹੁਣ ਤਿਆਰੀ ਆ ਆਪਣੀ, ਚੱਲੀਏ। ਭਿੰਦੂ ਨਾਲ ਟਰੈਕਟਰ ਸਟਾਰਟ ਕਰ ਲਿਆ ਤੇ ਕੱਲ੍ਹ ਅੰਦਰ ਲਾਤਾ ਸੀ ਆਪਾਂ। ਤੇ ਉਹ ਸਾਡੀ ਨਿੱਕੀ ਟਰੈਲੀ, ਜਿਹਨੂੰ ਪਸੰਦ ਹੋਵੇ ਜਾਂ ਜਿਹਨੇ ਖਰੀਦਣੀ ਹੋਵੇ ਸਾਨੂੰ ਦੱਸ ਸਕਦਾ, ਠੀਕ ਆ? ਆਪਾਂ ਇੱਕ ਹੋਰ ਬਣਾ ਲੈਣੀ ਆ। ਪਹੁੰਚ ਗਏ ਖੂਹ ਤੇ, ਚਾਲੀ ਕੁ ਮਿੰਟ ਲੱਗੇ ਆ ਤੇ ਇੱਕ ਕਿਲੋਮੀਟਰ ਦਾ ਰਾਹ ਸੀ। ਵੀਰ ਹੁਣੀ ਟਰੈਕਟਰ ਚਲਾਉਂਦੇ, ਉਹਦੇ ਕਰਕੇ ਸਪੀਡ ਬੜੀ ਆ, ਹੌਲੀ ਹੌਲੀ ਜਾਂਦੇ ਭਰਾ। ਤੇ ਲਓ ਫਿਰ ਆ ਗਏ ਪੈਲੀ 'ਚ, ਹੁਣ ਦੋਰ ਲਾਈਏ ਇਹਨੂੰ ਤੇ ਫਿਰ ਕੰਪਿਊਟਰ ਕਿਰਾਇਆ ਕਰਾਵਾਂਗੇ ਇਹਦੇ ਵਿੱਚ, ਫਿਰ ਝੋਨੇ ਦੀ ਪੂਰੀ ਤਿਆਰੀ ਆਪਣੀ। ਆ ਵੀਰ ਹੋਣੀ ਟਰੈਕਟਰ ਵਾਹੁੰਦੇ, ਥੱਲੇ ਪਾਣੀ ਕੱਢੀ ਆਉਂਦੇ, ਧਰਤੀ 'ਚੋਂ ਵੇਖੋ ਪਾਣੀ ਨਿਕਲਦਾ ਥੱਲੇ, ਅਜੂਬਾ ਹੁੰਦੇ ਤੇ ਪੂਰੀ ਐ ਹੱਲ ਕਰਾਉਂਦੇ ਆ। ਵੇਖੋ ਸਿਆੜ ਚੈੱਕ ਕਰੋ ਤੁਸੀਂ, ਪਹਿਲੇ ਸਿਆੜ ਦੇ ਉੱਤੇ ਦੂਜਾ ਸਿਆੜ। ਲੈ ਲੈ ਲੈ, ਮਾਰ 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 ਮਾਰ, ਪਹਿਲੇ ਚਾੜ ਹੈ ਤੂੰ ਜਰਾ ਕੁ, ਲੈ।
ਕਿਆ ਬੰਦ ਨਹੀਂ ਨਾ ਹੁੰਦਾ ਜੀ?
ਆਈ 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 ਹੁੰਦਿਆ ਪੂਰਾ ਪੂਰਾ ਕੰਮ ਐਂਡ ਆ। ਇੱਕ ਹਵਾ ਬੜੀ ਤੇਜ਼ ਚੱਲਣ ਦੀ ਅੱਜ, ਉਹਦੇ ਕਰਕੇ ਥੋੜਾ ਜਿਹਾ ਨਾ ਆਵਾਜ਼ ਦੀ ਪ੍ਰੋਬਲਮ ਹੋ ਸਕਦੀ ਆ। ਅੱਜ ਬੱਚਾ ਜਿਹਾ ਟੁੱਟਾ ਸੀ ਤੇ ਉਹਦੇ ਵਾਸਤੇ ਸਮਾਨ ਲੈਣ ਤਾਂ ਰੇਤ, ਬਜਰੀ, ਸੀਮੈਂਟ, ਇੱਟਾਂ, ਤੇ ਇਹਨੂੰ ਰਿਪੇਅਰ ਕਰਾਂਗੇ। ਆ ਸਾਰੀਆਂ ਲੱਦ ਲਿਆਂਦੀਆਂ ਟਾਰਜਨ ਸਕਾਰਪੀਓ ਦੇ ਵਿੱਚ। ਆ ਸਕਾਰਪੀਓ ਤਾਂ ਫਿਰ ਪਰਵਾਹ ਨਹੀਂ ਕਰਦੀ, ਜਿੰਨਾ ਮਰਜ਼ੀ ਵਜਨ ਹੋਵੇ। ਮਲਬੇ ਦੀ ਢੇਰੀ ਲੱਗ ਗਈ ਚਬੱਚੇ ਚੋਂ ਤੇ ਆਹ ਇੱਟਾਂ ਨਿਕਲੀਆਂ ਸਾਰੀਆਂ ਥੱਲੇ, ਇੱਟਾਂ ਸਾਰੀਆਂ ਲੱਗ ਗਈਆਂ ਥੱਲੇ। ਤੇ ਹੁਣ ਇੱਥੇ ਮਿੱਟੀ ਸੁੱਟਦੇ ਆ, ਉਸ ਤੋਂ ਬਾਅਦ ਮਲਬਾ ਪਾ ਕੇ ਤੇ ਫਿਰ ਬਾਕੀ ਕੰਮ ਹੋ ਜੂ ਸਹੀ ਤਰੀਕੇ ਨਾਲ। ਆਹ ਲਓ ਜੀ, ਫਿਰ ਕੰਮ ਹੋ ਹੀ ਗਿਆ ਲਗਭਗ। ਆਹ ਵੇਖੋ ਚਬੱਚੇ, ਚਬੱਚਾ ਬਣ ਗਿਆ ਬਿਲਕੁਲ ਵਧੀਆ। ਆ ਥੱਲੇ ਪਲੇਟਾਂ ਪਲੂਟਾਂ ਲੱਗ ਗਈਆਂ, ਇੱਧਰ ਮੂੰਹ ਕੱਢਤਾ, ਪਰਲੇ ਬੰਨੇ ਬੰਦ ਕਰਤਾ ਤੇ ਇਹ ਸਾਰਾ ਬਣ ਗਿਆ। ਤੇ ਹਨੇਰਾ ਵਾਹਵਾ ਹੋ ਗਿਆ, ਹਨੇਰਾ ਵਾਹਵਾ ਹੋ ਗਿਆ, ਲਗਭਗ ਸੂਰਜ ਡੁੱਬ ਗਿਆ, ਟਾਈਮ ਸਾਢੇ ਕੁ ਸੱਤ ਹੋ ਗਿਆ।
ਕਿਉਂ, ਕੀ ਕਰਨਾ?
ਤੇ ਆਹ ਜਿਹਾ ਬਾਕੀ ਖਲਾਰਾ ਸਵੇਰੇ ਕਰ ਦਾਂਗੇ। ਬੱਚਾ ਵਿੱਚੋਂ ਬਣ ਗਿਆ ਸਾਰਾ ਤੇ ਥੋੜਾ ਕੰਮ ਰਹਿ ਗਿਆ ਸੀ। ਆ ਬਣਾਤੀ ਆ, ਮਿਸਤਰੀ ਆਪਾਂ ਖੁਦ ਹੀ ਲੱਗੇ ਆ। ਤੇ ਉਹ ਸਕਾਰਪੀਓ ਦੇ ਮਗਰ ਟਰਾਲੀ ਪਾ ਕੇ ਤੇ ਚੋਬਰਾਂ ਦਾ ਖੋਲਦੇ ਖੋਲਦੇ ਬਸ ਹੁਣ ਖੋਲ ਲਿਆ ਈ, ਖੋਲ ਲਿਆ ਈ, ਖੁੱਲ ਗਿਆ, ਖੁੱਲ ਗਿਆ ਏ। ਆ ਰਹਿ ਗਿਆ ਕੰਮ ਥੋੜੇ ਬਸ। ਲਓ ਜੀ, ਫਿਰ ਆਹ ਕੰਮ ਹੋ ਗਿਆ ਜਿਹੜਾ ਥੋੜਾ ਰਹਿ ਗਿਆ ਕੱਲ ਦਾ, ਇਹ ਵੀ ਹੋ ਗਿਆ ਆਪਣਾ ਆਪਣਾ ਵੱਜ ਗਿਆ। ਤੇ ਬਸ ਹੁਣ ਫ੍ਰੀ ਆ, ਹੁਣ ਬਸ ਲੱਦੀਏ ਸਮਾਨ ਤੇ ਚੱਲੀਏ ਘਰ ਨੂੰ। ਹੁਣ ਐਂਡ ਆ ਕੰਮ ਦਾ। ਤੇ ਆ ਨਿੱਕੇ ਨਿੱਕੇ ਆ ਵੇਖੋ ਤਿੰਨ ਜਣੇ ਸੁੱਤੇ ਆ। ਮੋਟਰ ਇੱਕ ਦੋ ਦਿਨਾਂ ਤੱਕ ਛੱਡਾਂਗੇ, ਲੈ ਗਿੱਲਾ ਕੰਮ ਹਨਾ। ਤੇ ਇੱਕ ਹੋਰ ਨਿੱਕੀ ਜਿਹੀ ਚੀਜ਼ ਬਣਾਤੀ ਇਹਦੇ ਲਾਗੇ ਹੀ। ਆਹ ਵੇਖੋ, ਆਹ ਲਾਗੇ ਇਹਦੇ ਇਹਦੇ ਪੈਰ।